ਬਾਈ ਤਰੀਕ ਤੋਂ ਦੁਬਾਰਾ ਮਤਲਬ ਬਜਟ ਸੈਸ਼ਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਉਹਦੇ ਵਾਸਤੇ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਵਿਰੋਧੀ ਧਿਰ ਨੂੰ ਮਿਲਣਾ। ਅਸੀਂ ਆਪੋਜੀਸ਼ਨ ਦੇ ਜਿੰਨੇ ਐਮਪੀ ਸਾਹਿਬਾਨ ਸੀ ਜਾਂ ਐਨਡੀਏ ਦੇ ਜਿਹੜੇ ਭਾਜਪਾ ਨੂੰ ਛੱਡ ਕੇ ਬਾਕੀ ਸਾਰੇ ਐਮਪੀ ਸੀ, ਉਹਨਾਂ ਨੂੰ ਆਪਾਂ ਮੰਗ ਪੱਤਰ ਦਿੱਤੇ ਸੀ ਔਰ ਉਹਨਾਂ ਕੋਲੇ ਆਪਾਂ ਇੱਕ ਗੱਲ ਰੱਖੀ ਸੀ ਬੜੀ ਸਟਰੋਂਗਲੀ ਕਿ ਭਾਈ ਤੁਸੀਂ ਵਿਰੋਧੀ ਧਿਰ ਇਸ ਵਾਰ ਬਹੁਤ ਸਟਰੋਂਗ ਆਈ ਹੈ, ਅੱਜ ਤੁਹਾਡਾ ਫਰਜ਼ ਬਣਦਾ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਮਿਲੇ ਔਰ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ। ਹੋਰ ਬਾਕੀ ਸਾਰੀਆਂ ਬਾਰਾਂ ਸਮੱਸਿਆਵਾਂ ਮੰਗਾਂ ਨੂੰ ਲੈ ਕੇ ਆਪਾਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਤੇ ਸਾਡੀ ਭਾਵਨਾ ਹੈ ਕਿ ਇਹਨਾਂ ਇਸ਼ੂਆਂ ਦੇ ਉੱਤੇ, ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਇਸ਼ੂ ਦੇ ਉੱਤੇ ਵਿਰੋਧੀ ਧਿਰ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਵੇ। ਉਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਉਸ ਤੋਂ ਪਹਿਲਾਂ ਪਹਿਲਾਂ ਇਹ ਸੈਸ਼ਨ ਦੇ ਵਿੱਚ ਸਾਡੀ ਇਹ ਗੱਲ ਉੱਠੇ। ਉਹਦੇ ਲਈ ਅਸੀਂ ਵਿਰੋਧੀ ਧਿਰ ਦੇ ਜਿਹੜੇ ਲੀਡਰ ਆਫ ਆਪੋਜੀਸ਼ਨ ਹੈ ਉਹਨੂੰ ਮਿਲਣਾ, ਉਹਨਾਂ ਦੇ ਸਾਰੇ ਲੀਡਰ ਸਾਹਿਬਾਨਾਂ ਨੂੰ ਮਿਲ ਕੇ ਅਸੀਂ ਉਹ ਗੱਲ ਉੱਥੇ ਰੱਖਣੀ ਹੈ।
ਦੇਖੋ, ਨਵੀਂ ਦਿੱਲੀ ਦੇ ਵਿੱਚ ਕਨਸਟੀਟਿਊਸ਼ਨ ਕਲੱਬ ਹੈਗਾ, ਜਿੱਥੇ ਅਸੀਂ ਕਨਵੈਨਸ਼ਨ ਕਰਨੀ ਆ ਬਾਈ ਨੂੰ, ਔਰ ਉਸ ਕਨਵੈਨਸ਼ਨ ਦੇ ਵਿੱਚ ਦੇਸ਼ ਦੀਆਂ ਜ਼ਿਆਦਾ ਤੋਂ ਜ਼ਿਆਦਾ ਜਥੇਬੰਦੀਆਂ ਦੇ ਨੁਮਾਇੰਦੇ, ਕੱਲਾ ਪੰਜਾਬ ਹਰਿਆਣਾ ਨਹੀਂ, ਪੂਰੇ ਦੇਸ਼ ਦੀਆਂ ਜਿਹੜੀਆਂ ਸਾਡੇ ਨਾਲ ਦੋਵਾਂ ਫੋਰਮਾਂ ਨਾਲ ਰਿਲੇਟਡ ਹੈਗੀਆਂ, ਉਹਨਾਂ ਦੇ ਮੁਖੀ ਉੱਥੇ ਪਹੁੰਚਣਗੇ। ਅਸੀਂ ਮਾਹਰ ਵੀ ਸੱਦਾਂਗੇ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਚਰਚਾ ਆਪਾਂ ਕਰਾਂਗੇ ਵੀ ਕੀ ਆ, ਕੀ ਮਸਲੇ ਆ, ਕਿਵੇਂ ਇਹ ਇੰਪਲੀਮੈਂਟੇਸ਼ਨ ਹੋਣਾ, ਜੋ ਸਰਕਾਰ ਦੇ ਦਾਅਵੇ ਇੰਨਾ ਬਜਟ ਲੱਗਣਾ ਸੀ ਪਹਿਲੋਂ, ਇਹ ਵੀ ਕਰਾਂਗੇ। ਆਪਾਂ ਮਾਨਸੂਨ ਸੱਤਰ ਤੋਂ ਪਹਿਲੋਂ ਪਹਿਲੋਂ ਐਮਐਸਪੀ ਗਰੰਟੀ ਕਾਨੂੰਨ ਦਾ ਏਜੰਡਾ ਸੈੱਟ ਕਰਾਂਗੇ ਪਬਲਿਕ ਦੇ ਵਿੱਚ ਵੀ ਅਸੀਂ ਆਹ ਕਰ ਰਹੇ ਹਾਂ ਇਸ ਤਰੀਕੇ ਨਾਲ। ਔਰ ਫਿਰ ਸਰ ਨਵੀਂ ਦਿੱਲੀ ਵਿੱਚ ਅਸੀਂ ਪੀਸੀ ਕਰਾਂਗੇ, ਪੀਸੀ ਕਰਕੇ ਉਹ ਸਾਰਾ ਪ੍ਰੋਗਰਾਮ ਦੱਸਾਂਗੇ। ਹੁਣ ਅਸੀਂ ਜਿਹੜੇ ਵਿਰੋਧੀ ਧਿਰ ਦੇ ਮੁਖੀ ਨੇ ਵੀ ਜਿਹੜੇ ਮੰਗ ਪੱਤਰ ਅਸੀਂ ਦਿੱਤੇ ਨੇ ਉਹਨਾਂ ਤੇ ਉਹਨਾਂ ਦੀ ਕੀ ਰਾਏ ਵਾ, ਕੀ ਉਹ ਕਰ ਰਹੇ ਆ ਕਿ ਨਹੀਂ ਕਰ ਰਹੇ, ਸੋ ਉਹਨਾਂ ਕੋਲ ਸਮਾਂ ਲੈ ਕੇ ਉਹਨਾਂ ਨੂੰ ਵਿਸ਼ੇਸ਼ ਕਰਕੇ ਮਿਲਾਂਗੇ।